ਜਿਹੜੀ ਗੱਲ ਤੁਸੀਂ ਵੀ ਕਹਿ ਰਹੇ ਹੋ ਕਿ ਏਡੀ ਵੱਡੀ ਘਟਨਾ ਹੋਈ ਹੈ ਤੇ ਐਮਐਲਏ ਸਾਹਿਬ ਤੁਸੀਂ ਇੱਥੇ ਚੁੱਪ ਕਿਉਂ? ਆ ਦੇਖੋ, ਇਲਾਕੇ ਦੇ ਵਿੱਚ ਜਦੋਂ ਵੀ ਕੋਈ ਘਟਨਾ ਹੁੰਦੀ ਹੈ, ਕਿਉਂ ਹੋਈ, ਕਿਵੇਂ ਹੋਈ, ਉਹਦੀ ਇਨਵੈਸਟੀਗੇਸ਼ਨ ਤੇ ਉਹਦੀ ਪੂਰੀ ਗੱਲ ਦਾ ਪਤਾ ਕਰਨ ਥੋੜ੍ਹਾ ਟਾਈਮ ਲੱਗ ਜਾਂਦਾ। ਤੇ ਸਭ ਤੋਂ ਪਹਿਲਾਂ ਜੋ ਵੀ ਇਹ ਘਟਨਾ ਹੋਈ ਹੈ, ਬਹੁਤ ਮਾੜੀ ਹੋਈ ਹੈ। ਸਾਡਾ ਇੱਕ ਮ- ਪੁਲਿਸ ਮੁਲਾਜ਼ਮ ਜਿਹੜਾ ਚਰਨਜੀਤ ਸਿੰਘ, ਜੋ ਸਾਡੇ ਅ, ਥਾਣੇ ਦੇ ਵਿੱਚ ਡਿਊਟੀ ਕਰਦਾ ਸੀ ਤੇ ਉਹਦੀ ਗੋਲੀ ਲੱਗਣ ਦੇ ਨਾਲ ਜਿਹੜੀ ਉਹ ਮੌਤ ਹੋਈ, ਉਹ ਸ਼ਹੀਦ ਹੋਇਆ, ਤੇ ਮੈਂ ਪੂਰੇ ਪਰਿਵਾਰ ਦੇ ਨਾਲ ਜਿਹੜਾ ਦੁੱਖ ਆ ਉਹ ਸਾਂਝਾ ਕਰਦਾ ਵਾਂ। ਤੇ ਦੂਜੀ ਗੱਲ ਦੂਜੇ ਪਾਸੇ ਵੀ ਜੇ ਕਰੀਏ ਤੇ ਜਿਹੜੇ ਸਰਪੰਚ ਜਾਂ ਬਾਕੀ ਦੋਵੇਂ ਧਿਰਾਂ ਜਿਹੜੀਆਂ ਵੀ ਲੜ ਰਹੀਆਂ ਸੀ, ਜਿਹਦੇ ਸਰਪੰਚ ਦਾ ਨਾਮ ਆਉਂਦਾ, ਉਹ ਵੀ ਮੇਰੇ ਅ, ਹਲਕੇ ਦੇ ਲੋਕ ਨੇ। ਗੱਲ ਹੁਣ ਇਹ ਹੋਈ ਆ ਕਿ ਅ, ਦੇਖੋ, ਪਹਿਲਾਂ ਤਾਂ ਜੋ ਚਰਨਜੀਤ ਸਿੰਘ ਆ ਉਹ ਸ਼ਹੀਦ ਹੋਇਆ ਵਾ, ਜੇ ਉਹ ਲੜਾਈ ਰੋਕਣ ਗਿਆ ਵਾ ਤੇ ਉਹ ਆਪਣੀ ਡਿਊਟੀ ਹੀ ਨਿਭਾਉਣ ਗਿਆ ਵਾ। ਪਰ ਮੈਂ ਸਭ ਤੋਂ ਪਹਿਲਾਂ ਆਪਣੀ ਗੱਲ ਰੱਖਣ ਤੋਂ ਪਹਿਲਾਂ ਪੂਰੇ ਪੁਲਿਸ ਡਿਪਾਰਟਮੈਂਟ ਨੂੰ ਇਹ ਕਹਿਣਾ ਚਾਹੁੰਦਾ, ਪੂਰੇ ਪੰਜਾਬ ਦੇ ਪੁਲਿਸ ਡਿਪਾਰਟਮੈਂਟ ਨੂੰ, ਕਿ ਸਾਰੀ ਹੀ tarn taran ਦੀ ਪੁਲਿਸ ਨੂੰ ਪਤਾ ਹੈ ਕੀ ਗੱਲ ਹੋਈ ਆ, ਅਸਲ ਇਹਦੇ ਪਿੱਛੇ ਕਹਾਣੀ ਕੀ ਹੈ। ਤੇ ਮੇਰਾ ਵੀਰ, ਹਰ ਪੁਲਿਸ ਵਾਲਾ ਇਹ ਵੀਡੀਓ ਸੁਣਨ ਤੋਂ ਪਹਿਲਾਂ ਕੋਈ ਆਪਣੀ ਦਿਮਾਗ ਦੀ ਹੋਰ ਰਾਏ ਬਣਾਵੇ, ਉਹ ਇੱਥੇ ਜ਼ਿਲ੍ਹੇ ਦੇ ਇਕੱਲੇ ਇਕੱਲੇ ਪੁਲਿਸ ਵਾਲੇ ਨੂੰ ਫੋਨ ਕਰਕੇ ਪੁੱਛੇ ਵੀ ਇੱਥੇ ਕੀ ਹੋਇਆ। ਦੂਜੀ ਜਿਹੜੀ ਇਹ ਗੱਲ ਸਾਡੇ ਪੰਜਾਬ ਦੀ ਜਨਤਾ ਸੁਣ ਰਹੀ ਹੈ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਹਾਡੇ ਸਾਡੇ ਏਰੀਏ 'ਚ ਬੜੇ ਰਿਸ਼ਤੇਦਾਰ ਹੋਣਗੇ, ਸਾਰਿਆਂ ਨੂੰ ਆਪਣੀ ਰਾਏ ਦੇਣ ਤੋਂ ਪਹਿਲਾਂ ਫੋਨ ਕਰਕੇ ਪੁੱਛੋ ਵੀ ਉੱਥੇ ਅਸਲ ਗੱਲ ਹੋਈ ਕੀ ਹੈ। ਹੁਣ ਮੈਂ ਆਪਣੀ ਗੱਲ ਰੱਖਾਂ। ਗੱਲ ਇਹ ਚੱਲੀ ਹੈ ਕਿ ਟੀਵੀ ਦੇ ਉੱਪਰ ਜੋ ਮੈਂ ਖਬਰ ਵੇਖੀ ਕਿ ਇੱਕ ਸਰਪੰਚ ਨੇ ਪੁਲਿਸ ਵਾਲੇ ਦਾ ਪਿਸਟਲ ਖੋਹ ਕੇ ਉਹਦੇ ਤੇ ਗੋਲੀਆਂ ਚਲਾ ਦਿੱਤੀਆਂ ਤੇ ਉਹਦੀ ਮੌਤ ਹੋ ਗਈ। ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਚਾਹੁੰਦਾ, ਜਿੰਨੇ ਵੀ ਪੁਲਿਸ ਮੁਲਾਜ਼ਮ ਨੇ ਜਾਂ ਬਾਕੀ ਸਾਰੇ ਪੰਜਾਬ ਦੇ ਲੋਕ ਨੇ, ਮੈਨੂੰ ਲੱਗਦਾ ਇਹ ਪਹਿਲੀ ਘਟਨਾ ਨਜ਼ਰ ਆਈ ਹੋਊਗੀ ਕਿ ਇੱਕ ਸਰਪੰਚ ਨੇ ਪਿਸਟਲ ਖੋਹ ਕੇ ਤੇ ਮੁਲਾਜ਼ਮ ਤੇ ਗੋਲੀਆਂ ਚਲਾਤੀਆਂ। ਫਿਲਮਾਂ 'ਚ ਸੀਨ ਜ਼ਰੂਰ ਵੇਖੇ ਸੀ, ਸਰਪੰਚ ਸਰਕਾਰ ਦੇ ਨੇ, ਪਰ ਇਹਦੇ ਵਿੱਚ ਸਰਕਾਰ ਨੂੰ ਬਦਨਾਮ ਕਰਨਾ ਕਿ ਇਹਨਾਂ ਦੇ ਸਰਪੰਚ ਨੇ ਵੇਖੋ ਜੀ ਮੁਲਾਜ਼ਮਾਂ ਤੇ ਗੋਲੀ ਚਲਾਤੀ, ਐਵੇਂ ਹੋ ਗਿਆ, ਬਿਲਕੁਲ ਸਰਾਸਰ ਹੈ। ਮੀਡੀਆ ਨੂੰ ਚਾਹੁੰਦਾ ਕਿ ਇਸ ਲਾਈਨ ਨੂੰ ਕਿਰਪਾ ਕਰਕੇ ਥੋੜ੍ਹਾ ਚੇਂਜ ਕਰੋ, ਕਿਉਂਕਿ ਕਿਤੇ ਵੀ ਇਹ ਸਟੇਟਮੈਂਟ ਨਹੀਂ ਹੈਗੀ ਕਿ ਸਰਪੰਚ ਨੇ ਪਿਸਟਲ ਖੋਹਿਆ ਤੇ ਸਰਪੰਚ ਨੇ ਗੋਲੀ ਚਲਾਈ। ਹੁਣ ਗੱਲ ਇਹ ਚੱਲਦੀ ਹੈ ਕਿ ਜੇ ਸਰਪੰਚ ਸਾਹਿਬ ਨੇ ਕਹਿੰਦੇ ਲਲਕਾਰਾ ਮਾਰਿਆ ਕਿ ਪੁਲਿਸ ਵਾਲਿਆਂ ਦੇ ਹਥਿਆਰ ਖੋਹ ਲਓ ਤੇ ਇਹਨਾਂ ਤੇ ਗੋਲੀ ਚਲਾ ਦਿਓ, ਤੇ ਜੇ ਉਹਨੇ ਇਹ ਕੀਤਾ ਸੀ, ਉਹਨੇ ਪਹਿਲਾਂ ਹੀ ਇਹ ਇਸ਼ਾਰਾ ਦੇ ਦਿੱਤਾ ਸੀ, ਤੇ ਆਪਾਂ ਆਪਣੇ ਹਥਿਆਰ ਵੈਪਨ ਆਪਣੇ ਕੰਟਰੋਲ 'ਚ ਕਿਉਂ ਨਹੀਂ ਕੀਤੇ? ਦੂਜੀ ਗੱਲ, ਜੇ ਉਹਨੇ ਖੋਹ ਕੇ ਜਾਂ ਉਹਦੇ ਕਿਸੇ ਸਾਥੀ ਨੇ ਗੋਲੀ ਮਾਰ ਦਿੱਤੀ ਸੀ ਤੇ ਫਿਰ ਜਵਾਬੀ ਕਾਰਵਾਈ ਪੁਲਿਸ ਨੇ ਉਦੋਂ ਕਿਉਂ ਨਹੀਂ ਕੀਤੀ? ਹੁਣ ਗੱਲ ਚੱਲਦੀ ਜੋ ਮੈਂ ਮੀਡੀਆ 'ਚ ਵੇਖ ਰਿਹਾ ਕਿ ਡੀਐਸਪੀ ਅਤਲ ਸੋਨੀ ਏਡੇ ਏਡੇ ਡੌਲੇ, ਇਹਨੇ ਕਾਰਵਾਈ ਨਹੀਂ ਕੀਤੀ, ਐਸਐਚਓ ਨੇ ਪ੍ਰਭਜੋਤ ਨੇ ਕਾਰਵਾਈ ਕਿਉਂ ਨਹੀਂ ਕੀਤੀ, ਆਪਣਾ ਬੰਦਾ ਮਰਾ ਕੇ ਲੈ ਕੇ ਆ ਗਏ। ਮੈਂ ਇਹ ਦੱਸਣਾ ਚਾਹੁੰਦਾ ਕਿ ਉਹਨਾਂ ਨੂੰ ਪਤਾ ਵੀ ਜਦੋਂ ਅਗਲਿਆਂ ਨੇ ਮਾਰਿਆ ਹੀ ਨਹੀਂ ਤੇ ਇਹ ਨਜਾਇਜ਼ ਬੰਦੇ ਕਿੱਦਾਂ ਅੱਗੋਂ ਮਾਰ ਦਿੰਦੇ। ਸੋ ਇਹ ਆਪਣਾ ਬੰਦਾ ਜਦੋਂ ਉਹਨੂੰ ਗੋਲੀ ਲੱਗੀ ਆ, ਚੱਕ ਕੇ ਲੈ ਆਏ ਆ, ਹਸਪਤਾਲ ਗਏ, ਹਸਪਤਾਲ ਜਾ ਕੇ ਉਹਦੀ ਡੈਥ ਹੋ ਗਈ ਆ। ਹੁਣ ਉਹ ਗੋਲੀ ਆਪਣੇ ਆਪ ਲੱਗੀ, ਉਹ ਗੋਲੀ ਕਿਸੇ ਪੁਲਿਸ ਮੁਲਾਜ਼ਮ ਕੋ ਚਲਾਉਂਦਿਆਂ ਵੱਜ ਗਈ। ਇਹ ਕਹਾਣੀ ਬਣਾਉਣ ਦੀ ਕਿਉਂ ਲੋੜ ਪੈ ਗਈ ਕਿ ਪਿਸਟਲ ਪੁਲਿਸ ਦਾ ਖੋ ਕੇ ਗੋਲੀ ਲੱਗੀ? ਕਿਉਂਕਿ ਪੋਸਟਮਾਰਟਮ 'ਚ ਇਹ ਆ ਜਾਣਾ ਸੀ ਕਿ ਗੋਲੀ ਪੁਲਿਸ ਦੀ ਲੱਗੀ ਹੈ। ਇਸ ਕਰਕੇ ਇਸ ਕਹਾਣੀ ਨੂੰ ਮੋੜ ਮੁੜਿਆ, ਇਹ ਮੋੜ ਮੁੜਿਆ। ਦੂਜੀ ਗੱਲ, ਜੇ ਗੋਲੀ ਚੱਲੀ ਸੀ ਉਦੋਂ ਸਰਪੰਚ ਉੱਥੇ ਸੀ, ਉਹਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ? ਫਿਰ ਕੋਈ ਇਦਾਂ ਦਾ ਦਿਲਵਧੀ ਕਰ ਸਕਦਾ ਹੈ ਕਿ ਕਿਸੇ ਪੁਲਿਸ ਮੁਲਾਜ਼ਮ ਨੂੰ ਗੋਲੀ ਮਰਵਾ ਕੇ ਤੇ ਉਹ ਆਪਣੇ ਘਰ ਸੌਂ ਜੇ? ਉਹਨੂੰ ਤੜਕੇ ਤਿੰਨ, ਸਾਢੇ ਤਿੰਨ, ਚਾਰ ਵਜੇ ਦੇ ਆਸ-ਪਾਸ ਜਿਹੜਾ ਸਰਪੰਚ ਦੀ ਗ੍ਰਿਫਤਾਰੀ ਪਾਈ ਗਈ, ਨਾਲ ਉਹਦੇ ਪਰਿਵਾਰ ਦੀ ਪਾਈ ਗਈ। ਉਸ ਤੋਂ ਬਾਅਦ ਦੇ ਵਿੱਚ ਉੱਥੋਂ ਦੇ ਡੀਵੀਆਰ ਜਿਹੜੇ ਸਰਕਾਰੀ ਲੱਗੇ ਸੀ, ਜਿਹੜੇ ਅਸੀਂ ਆਪਣੇ ਪੰਚਾਇਤ ਦੇ ਖਾਤਿਆਂ ਚੋਂ ਲਾਏ ਆ, ਉਹ ਡੀਵੀਆਰ ਉੱਥੋਂ ਗਾਇਬ ਹੋਏ। ਹੁਣ ਕਹਿਣ ਦਾ ਮਤਲਬ ਇਹ ਹੈ ਕਿ ਡਿਪਾਰਟਮੈਂਟ ਇਹ ਕਹਿੰਦਾ ਹੈ ਕਿ ਉਹ ਜਿਹੜਾ ਡੀਵੀਆਰ ਆ ਉਹ ਕੋਈ ਹੋਰ ਲਾ ਕੇ ਲੈ ਗਿਆ। ਤੇ ਜੇ ਆਪਾਂ ਚਾਲੀ ਚਾਲੀ ਬੰਦੇ ਇਸ ਮੁਕੱਦਮੇ 'ਚ ਫੜ ਸਕਦੇ ਆ ਤੇ ਡੀਵੀਆਰ ਨਹੀਂ ਆਪਣੇ ਕੋਲ ਬਰਾਮਦ ਹੋਣ ਡਿਆ। ਜੇ ਅੱਜ ਆਪਾਂ ਇੱਕ ਡੀਵੀਆਰ ਨਹੀਂ ਬਰਾਮਦ ਕਰ ਸਕਦੇ ਤੇ ਫਿਰ ਅਸੀਂ ਇਸ ਡਿਪਾਰਟਮੈਂਟ ਤੋਂ ਵੱਡੀਆਂ ਆਸਾਂ ਕੀ ਰੱਖਦੇ? ਇਸ ਕਰਕੇ ਪੰਜਾਬ ਪੁਲਿਸ ਵੀ ਸਾਡੀ ਆ, ਪਰ ਇੱਥੇ ਵੀ ਨਿਰਦੋਸ਼ ਲੋਕਾਂ ਦੀ ਜ਼ਿੰਦਗੀ ਦਾ ਸਵਾਲ ਹੈ, ਕਤਲ ਦਾ ਮਸਲਾ ਬਣਿਆ। ਕੋਈ ਛੱਬੀ ਛੁੱਬੀ ਹੋਵੇ ਤੇ ਆਖੀਏ ਚਲੋ ਦੋ ਚੌਂ ਸਾਲਾਂ ਨੂੰ ਬਾਹਰ ਆ ਜਾਣਗੇ। ਸੋ ਇੱਕ ਇੱਕ ਜ਼ਿੰਦਗੀ ਸਾਡੀ ਕੀਮਤੀ ਆ, ਚਾਹੇ ਉਹਦੇ ਵਿੱਚ ਵਿਰੋਧੀ ਧਿਰ ਨੇ ਜਿਹੜੇ ਕੋਈ ਅਸੀਂ ਲੜ ਰਹੀ, ਚਾਹੇ ਕੋਈ ਕਿਸੇ ਸਾਡੀ ਸਰਪੰਚ ਜੀ ਕਿਸੇ ਨੇ, ਸਾਰਿਆਂ ਦੇ ਸਾਰਿਆਂ ਤੇ ਕਤਲ ਵਾਲਾ ਜਿਹੜਾ ਪਰਚਾ ਵਾ ਇਹ ਬਿਲਕੁਲ ਜਿਹੜਾ ਵਾ ਉਹ ਗਲਤ ਹੋਇਆ ਵਾ। ਤੇ ਇਹਦੇ ਵਿੱਚ ਇਹ ਵੇਖੋ ਕਿ ਉਹ ਕਿਹੜੇ ਅਫਸਰ ਨੇ ਜਿਨ੍ਹਾਂ ਨੇ ਡੀਐਸਪੀ ਤੇ ਐਸਐਚਓ ਤੇ ਪ੍ਰੈਸ਼ਰ ਪਾਇਆ ਉਹਦੀ ਡੈਥ ਹੋਣ ਤੋਂ ਬਾਅਦ ਚ ਕਿ ਹੁਣ ਇਹ ਕਹਾਣੀ ਬਣਾਓ। ਉਹ ਐਸਐਸਪੀ ਸਾਹਿਬ ਨੇ ਜ਼ਿਲ੍ਹੇ tarn taran ਨੇ ਕਿਹਾ ਜਾਂ ਸਾਡੇ ਫਿਰੋਜ਼ਪੁਰ ਦੇ ਡੀਆਈ ਸਾਹਿਬ ਨੇ ਕਿਹਾ? ਉਹ ਕਿਹੜੇ ਆਫੀਸਰਸ ਨੇ ਜਿਨੇ ਸਾਰੀ ਇਹ ਕਹਾਣੀ ਮੋੜਨ ਦੇ ਲਈ ਨਿਰਦੋਸ਼ਾਂ ਦੇ ਉੱਤੇ ਪਰਚਾ ਜਿਹੜਾ ਉਹ ਦਰਜ ਹੋਇਆ? ਕਿਉਂਕਿ ਇਹ ਤੁਸੀਂ ਭਲੀ ਭਾਂਤੀ ਜਾਣਦੇ ਹੋ ਕਿ ਪੁਲਿਸ ਸਾਡੀ ਪੂਰੀ ਵਰਲਡ ਦੀ ਵਧੀਆ ਪੁਲਿਸ ਮੰਨੀ ਜਾਂਦੀ ਆ, ਇਹ ਕਦੇ ਆਪਣਾ ਬੰਦਾ ਮਰਾ ਕੇ ਘਰ ਨੂੰ ਨਹੀਂ ਆ ਸਕਦੀ, ਇਹ ਪੰਜ ਦਸ ਉੱਥੇ ਮਾਰ ਕੇ ਆਉਂਦੀ। ਪੁਲਿਸ ਨੇ ਉਦੋਂ ਹੀ ਉਹਨੂੰ ਛਾਉਣੀ 'ਚ ਤਬਦੀਲ ਕਿਉਂ ਨਹੀਂ ਕਰ ਦਿੱਤਾ ਗਿਆ? ਉਹ ਬੰਦਿਆਂ ਦੀਆਂ ਗ੍ਰਿਫਤਾਰੀਆਂ ਤੁਰੰਤ ਉਦੋਂ ਕਿਉਂ ਨਹੀਂ ਪਈਆਂ? ਸੋ ਮੇਰੇ ਕਹਿਣ ਦਾ ਮਤਲਬ ਇਹ ਮਸਲਾ ਜਿਹੜਾ ਪੂਰਾ ਉਹ ਸ਼ੱਕੀ ਆ। ਸਾਡੇ ਸਰਪੰਚ ਸਾਹਿਬਾਨਾਂ ਨੇ ਮੇਰੇ ਧਿਆਨ ਦੇ ਵਿੱਚ ਲਿਆਂਦਾ, ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿਸੇ ਨਾਲ ਕੋਈ ਧੱਕਾ ਨਹੀਂ ਹੋਊਗਾ। ਮੁਲਾਜ਼ਮ ਸਾਡਾ ਸ਼ਹੀਦ ਹੋਇਆ ਗਿਆ, ਉਹ ਲੜਾਈ ਰੋਕਣ ਹੈ, ਚਾਹੇ ਗੋਲੀ ਆਪ ਕੋ ਵੱਜੀ ਅਗਲੇ ਕੋ ਵੱਜੀ, ਹੋਈ ਤੇ ਲੜਾਈ ਚ ਨਾ, ਸ਼ਹੀਦੀ ਤਾਂ ਉਹਨੇ ਪ੍ਰਾਪਤ ਕੀਤੀ ਆ, ਉਹ ਮੈਟਰ ਅਲੱਗ ਹੋ ਗਿਆ, ਉਹਦਾ ਉਹਨੂੰ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਪਰ ਇਸ ਮਸਲੇ ਦੇ ਵਿੱਚ ਵੀਹ ਲੋਕਾਂ ਨੂੰ ਆਪਾਂ ਕਤਲ ਦਾ ਪਰਚਾ ਦਰਜ ਕਰਕੇ, ਵੀਹ ਤੇ ਵੀਹ ਹੋਰ ਅਣਪਛਾਤੇ ਕਰਕੇ ਚਾਲੀ ਲੋਕਾਂ ਨੂੰ ਕਤਲ 'ਚ ਪਾ ਦੇਣਾ। ਇੱਕ ਹੋਰ ਹੈਰਾਨੀ ਦੀ ਗੱਲ ਹੈ ਕਿ ਜਿੰਨੇ ਵੀ ਤੁਸੀਂ ਮੈਟਰ ਕੱਢੋਗੇ, ਜਦੋਂ ਤਾਂ ਕਿਸੇ ਪੁਲਿਸ ਮੁਲਾਜ਼ਮ ਨਾਲ ਕੋਈ ਘਟਨਾ ਹੁੰਦੀ ਹੈ, ਉਹ ਵੀ ਇਨਸਾਨ ਹੈ, ਤਾਂ ਪੁਲਿਸ ਅਗਲੇ ਦਿਨ ਹੀ ਰਿਐਕਸ਼ਨ ਕਰਦੀ ਹੈ ਤੇ ਬੜੇ ਵੱਡੇ ਵੱਡੇ ਨਤੀਜੇ ਆ ਜਾਂਦੇ ਨੇ, ਭਾਵੇਂ ਉਹਨੂੰ ਕਿਸੇ ਨੂੰ ਦਿੱਲੀਓਂ ਫੜ ਕੇ ਲਿਆਉਣ, ਭਾਵੇਂ ਬੰਬਿਓਂ, ਭਾਵੇਂ ਕਲਕੱਤਿਓਂ। ਪਰ ਇੱਕ ਜਦੋਂ ਆਮ ਬੰਦੇ ਨਾਲ ਕੋਈ ਘਟਨਾ ਹੁੰਦੀ ਹੈ ਤੇ ਉਹਦੇ ਕਈ ਮਹੀਨੇ ਤੇ ਕਈ ਸਾਲ ਲੰਘਦੇ ਨੇ। ਆਪਣੇ ਜ਼ਿਲ੍ਹੇ ਦੀਆਂ tarn taran ਦੀਆਂ ਰਿਪੋਰਟਸ ਚੈੱਕ ਕਰਕੇ ਵੇਖ ਲਓ। ਗੱਲ ਕਰੀਏ ਕੰਗ ਪਿੰਡ ਦੀ, ਉਹ ਵੀ ਕਤਲ ਉਹਦੇ ਤੋਂ ਦੋ ਘੰਟੇ ਤਿੰਨ ਘੰਟੇ ਪਹਿਲਾਂ ਹੋਇਆ ਵਾ, ਅਜੇ ਤੱਕ ਉਹਦੇ ਵਿੱਚ ਕੋਈ ਰਿਪੋਰਟ ਹੀ ਨਹੀਂ ਹੈਗੀ। ਉਹ ਬੰਦਾ ਰੋਣ ਡਿਆ ਵੀ ਮੇਰੇ ਕੋਲ ਕਿਸੇ ਨੇ ਗੇੜਾ ਹੀ ਨਹੀਂ ਮਾਰਿਆ ਜੀ, ਮੇਰੇ ਮੇਰੇ ਤੇ ਪਤਾ ਹੀ ਨਹੀਂ ਲੱਗਣ ਡਿਆ ਵੀ ਮੇਰੀ ਘਰ ਦੀ ਨੂੰ ਕੌਣ ਮਾਰ ਗਿਆ। ਹੁਣ ਆਪਾਂ ਨੂੰ ਸਮਝਣੀ ਚਾਹੀਦੀ, ਉਹ ਵੀ ਇੱਕ ਬੰਦਾ ਡੈਥ ਹੋਈ ਹੈ, ਇੱਧਰ ਵੀ ਇੱਕ ਬੰਦੇ ਦੀ ਡੈਥ ਹੋਈ ਹੈ। ਸੋ ਮੇਰੇ ਮੈਂ ਹੁਣ ਅੱਜ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੇ ਧਿਆਨ ਦੇ ਵਿੱਚ ਸਾਰਾ ਮਸਲਾ ਲਿਆਉਂਗਾ, ਕਿਉਂਕਿ ਪਹਿਲਾਂ ਮੈਂ ਪੂਰਾ ਇਹਨੂੰ ਵੈਰੀਫਾਈ ਕਰਨਾ ਚਾਹੁੰਦਾ ਕਿ ਅਸਲ 'ਚ ਹੋਇਆ ਕੀ ਹੈ। ਉਹਨਾਂ ਨੂੰ ਕਵਾਂਗਾ ਕਿ ਇਹਦੇ ਤੇ ਕੋਈ ਸਿੱਟ ਬਣਾ ਦਿਓ ਜਿਹੜੀ ਕਾਰਵਾਈ ਕਰੇ ਤੇ ਜਿਹੜੇ ਨਿਰਦੋਸ਼, ਕਿਸੇ ਵੀ ਨਿਰਦੋਸ਼ ਨੂੰ ਸਾਡਾ ਕਾਨੂੰਨ ਕਹਿੰਦਾ ਕਿ ਬੇ ਕਿਸੇ ਵੀ ਬੇਕਸੂਰ ਨੂੰ ਕਰੇ ਜਿਹੜੀ ਹੈ ਸਜ਼ਾ, ਉਹਦੇ ਤੇ ਜਿਹੜਾ ਵਾ ਹੁਣ ਮੈਂ ਕੱਲ ਜਾ ਕੇ, ਅੱਜ ਮੈਂ ਚੱਲਣ ਲੱਗਾ, ਕੱਲ ਸੀਐਮ ਸਾਹਿਬ ਕੋਲ ਟਾਈਮ ਲੈ ਕੇ ਤੇ ਉਹਨਾਂ ਦੇ ਧਿਆਨ 'ਚ ਲਿਆ ਕੇ ਤੇ ਜਿਹੜੀ ਆਪਾਂ ਉਹ ਸਿੱਟ ਬਣਾਵਾਂਗੇ ਤੇ ਜਿਹੜੇ ਮੁਲਾਜ਼ਮਾਂ ਨੇ ਇਹਦੇ ਵਿੱਚ ਗਲਤੀ ਕੀਤੀ ਹੈ, ਇਸ ਕਹਾਣੀ ਨੂੰ ਮੋੜਿਆ, ਉੱਤੇ ਮੈਂ ਸਖਤ ਕਾਰਵਾਈ ਚਾਹੁੰਦਾ। ਮੈਂ ਇਹ ਨਹੀਂ ਚਾਹੁੰਦਾ ਕਿ ਐਸਐਚਓ, ਡੀਐਸਪੀ, ਥੱਲੜੇ ਲੈਵਲ ਦੇ ਅਫਸਰ ਰਗੜੇ ਜਾਂਦੇ। ਆਮ ਵੀ ਮੈਂ ਵੇਖਿਆ ਵਿਚਾਰਿਆਂ ਦੇ ਹੌਲਦਾਰਾਂ ਦੇ ਆ ਕੇ ਗਾਜ ਡਿੱਗ ਪੈਂਦੀ ਆ ਤੇ ਵੱਡੇ ਅਫਸਰਾਂ ਨੂੰ ਹੁੰਦਾ ਕੁਛ ਨਹੀਂ ਆ। ਤੇ ਇਹਦੇ 'ਚ ਰਾਜਨੀਤੀ ਵੀ ਹੋਈ ਆ, ਇਹ ਵੀ ਤੁਹਾਨੂੰ ਦੱਸਣਾ ਚਾਹੁੰਦਾ ਵਾਂ। ਪਰ ਉਹ ਮੈਂ ਹੁਣ ਪਹਿਲਾਂ ਮਾਨ ਸਾਹਿਬ ਨਾਲ ਗੱਲ ਕਰ ਲਾਂ, ਸਾਰੀ ਉਹਨਾਂ ਦੇ ਧਿਆਨ 'ਚ ਲਿਆ ਦਿਆਂ ਤੇ ਫਿਰ ਇਸ ਗੱਲ ਨੂੰ ਖੋਲ੍ਹਣਾ ਚਾਹੁੰਦਾ।
ਵਿਰੋਧੀਆਂ ਨੇ ਕਾਫੀ ਨਿਸ਼ਾਨੇ ਸਾਧੇ ਨੇ। ਇੱਕ ਦੂਸਰੀ ਗੱਲ ਇਹ ਕਿ ਜਿਹੜੀਆਂ ਚਾਰ ਲੇਡੀਜ਼ ਇਸ ਮਾਮਲੇ 'ਚ ਨਾਮਜ਼ਦ ਕੀਤੀਆਂ ਗਈਆਂ, ਤੇ ਕੀ ਉਹ ਕਿਹੜੇ ਪਰਿਵਾਰ ਨਾਲ ਸੰਬੰਧਿਤ ਸੀ, ਉਹ ਉਹ ਵੀ ਅਰੈਸਟਡ?
ਆ ਵੇਖੋ, ਮੈਂ ਜਿਹੜੇ ਵਿਰੋਧੀਆਂ ਨੇ, ਚਾਹੇ ਉਹ ਕਿਸੇ ਵੀ ਧਿਰ ਦੇ ਵਿਰੋਧੀ ਨੇ, ਸਾਂਝੇ ਆਪਣੇ ਜਿਹੜੇ ਨਿਸ਼ਾਨੇ ਸਾਧੇ, ਤੇ ਮੈਂ ਇਹਨਾਂ ਨੂੰ ਕਹਿੰਦਾ ਕਿ ਤੁਸੀਂ ਫੇਸਬੁੱਕ ਤੇ ਮੀਡੀਆ ਤੱਕ ਨਾ ਰਹੋ। ਤੁਹਾਨੂੰ ਕੀ ਚਾਹੀਦਾ? ਤੁਸੀਂ ਕਿਸੇ ਨੇ ਚਿੱਠੀ ਲਿਖੀ ਆ ਵੀ ਫਲਾਨੀ ਜਿਹੜੀ ਏਜੰਸੀ ਆ ਜਾਂ ਸੀਐਮ ਸਾਹਿਬ ਨੂੰ ਲਿਖਿਆ ਵਾ ਕਿ ਇਹਦੀ ਨਿਰਪੱਖ ਜਾਂਚ ਹੋਣੀ ਚਾਹੀਦੀ? ਮੈਂ ਤੇ ਆਪ ਨਹੀਂ ਸਹਿਮਤ ਹੈਗਾ। ਮੈਂ ਤੇ ਮੈਂ ਤੇ ਇਸ ਘਟਨਾ ਨਾਲ, ਮੈਂ ਇਸ ਪੂਰੀ ਕਾਰਵਾਈ ਨਾਲ ਆਪ ਨਹੀਂ ਸੰਤੁਸ਼ਟ, ਤੇ ਮੈਂ ਤੇ ਕਹਿੰਦਾ ਵਿਰੋਧੀਆਂ ਨੂੰ ਆਓ ਲਿਖੋ ਤੁਸੀਂ ਵੀ ਵੀ ਹਾਂ ਕੋਈ ਨਿਰਪੱਖ ਏਜੰਸੀ ਕੋਈ ਇਹਦੀ ਪੂਰੀ ਜਾਂਚ ਕਰਾਈ ਜਾਵੇ। ਮੈਂ ਕਦੋਂ ਕਹਿੰਦਾ? ਮੈਂ ਉਹਨਾਂ ਦਾ ਮੈਂ ਉਹਨਾਂ ਦੇ ਉਲਟ ਨਹੀਂ ਜਾਂਦਾ। ਮੈਂ ਕਹਿ ਰਿਹਾ ਉਹ ਮੈਨੂੰ ਆਪ ਲੋੜ ਹੈ ਇਸ ਚੀਜ਼ ਦੇ ਵਿੱਚ। ਮੈਂ ਕਹਿੰਦਾ ਤੁਸੀਂ ਇਹ ਕਹਿੰਦੇ ਹੋ ਕਿ ਪੰਜਾਬ ਸਰਕਾਰ ਦੇ ਸਰਪੰਚ ਨੇ ਮਾਰਤਾ, ਅਸੀਂ ਕਹਿੰਦੇ ਅਸੀਂ ਨਹੀਂ ਮਾਰਿਆ। ਅਸੀਂ ਤੇ ਕਹਿੰਦੇ ਆ ਵੀ ਇਹਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ। ਸਾਡੀ ਸਰਕਾਰ ਤੇ ਨਹੀਂ ਇਹ ਦਾਗ ਨਹੀਂ ਲੱਗਣਾ ਚਾਹੀਦਾ, ਅਸੀਂ ਕੀਤਾ ਨਹੀਂ ਇਹੋ ਜਿਹਾ।
ਐਮਐਲਏ ਸਾਹਿਬ, ਕੋਈ ਫੋਰੈਂਸਿਕ ਫੋਰੈਂਸਿਕ ਕੋਈ ਜਾਂਚ ਹੋਈ ਇਹਦੇ 'ਚ? ਕੋਈ ਮੌਕੇ ਤੇ ਫੋਰੈਂਸਿਕ ਟੀਮ ਬੁਲਾਈ ਗਈ ਸੀ? ਹਜੇ ਤੱਕ ਕੋਈ ਸਾਹਮਣੇ ਆਇਆ ਹੋਇਆ?
ਆ ਮੈਨੂੰ ਨਹੀਂ ਲੱਗਦਾ। ਤੁਸੀਂ ਜੇ ਇਸ ਕੇਸ ਦੀ ਇੱਕ ਇੱਕ ਕੜੀ ਤੇ ਜਾਓਗੇ ਤੇ ਇਹਦੇ 'ਚ ਬਹੁਤ ਸਾਰੀਆਂ ਕਮੀਆਂ ਜਿਹੜੀਆਂ ਉਹ ਰਹੀਆਂ ਨੇ, ਚਾਹੇ ਉਹ ਫੋਰੈਂਸਿਕ ਨੂੰ ਲੈ ਕੇ ਹੋਵੇ, ਚਾਹੇ ਜਿੰਨੇ ਵੀ ਉੱਥੇ ਮੁਲਾਜ਼ਮ ਗਏ ਸੀ। ਇਹ ਕੋਈ ਚੀਜ਼ਾਂ ਜਿਹੜੀਆਂ ਮੈਂ ਦੁਬਾਰਾ ਇਸ ਤੋਂ ਬਾਅਦ ਜਿਹੜੀਆਂ ਖੋਲ੍ਹਣਾ ਚਾਹੁੰਦਾ ਵਾਂ ਤੇ ਅਗਲੇ ਸਟੈਪ ਦੇ ਵਿੱਚ ਜਿਹੜੀ ਆਪਾਂ, ਚਲੋ ਅੱਜ ਤੁਸੀਂ ਅਚਾਨਚੱਕ ਆਏ, ਤੁਹਾਡਾ ਧੰਨਵਾਦ। ਤੇ ਅਬ ਮੈਂ ਜਦੋਂ ਇੱਕ ਗੱਲ ਪੂਰੀ ਹੋਰ ਤੱਥਾਂ ਦੇ ਨਾਲ ਲੈ ਕੇ ਜਾਵਾਂਗਾ ਤੇ ਇਹਦੇ ਚੋਂ ਬਹੁਤ ਕੁਝ ਨਿਕਲੂਗਾ। ਸਾਡੇ ਸਰਪੰਚ ਸਾਹਿਬ ਜਿਹੜੇ ਆ ਉਹ ਕਹਿੰਦੇ ਸੀ ਕਿ ਅਸੀਂ ਜੁਡੀਸ਼ਲੀ ਦੀ ਮੰਗ ਕਰਦੇ ਹਾਂ। ਮੈਂ ਉਹਨਾਂ ਨੂੰ ਕਿਹਾ ਕਿ ਦੇਖੋ, ਆਪਣੀ ਸਰਕਾਰ ਹੈ, ਮੈਂ ਮਾਨ ਸਾਹਿਬ ਕੋਲੋਂ ਇੱਕ ਚੰਗੇ ਆਫੀਸਰਸ ਦੀ ਸਿੱਟ ਬਣਾਉਂਗਾ, ਜਿਹੜੇ ਇਹ ਨਹੀਂ ਹੋਊਗਾ ਕਿ ਉਹ ਡਿਪਾਰਟਮੈਂਟ ਦੇ ਵਿੱਚ ਨੇ ਤੇ ਆਪਣੇ ਡਿਪਾਰਟਮੈਂਟ ਦੀ ਪੱਖ ਪੂਰ ਜਾਣ। ਇਹ ਇਹ ਲੋਕਾਂ ਦੇ ਸਾਡੇ ਇਲਾਕੇ 'ਚ ਤਾਂ ਹਾਹਾਕਾਰ ਮੱਚੀ ਪਈ ਹੈ ਕਿ ਵੀਹ ਲੋਕਾਂ ਦੇ ਨਿਰਦੋਸ਼ ਪਰਚਾ ਹੋ ਗਿਆ, ਸਾਰਿਆਂ ਨੂੰ ਪਤਾ ਲੱਗ ਗਿਆ, ਪੁਲਿਸ ਤੇ ਸਾਰੀ ਨੂੰ ਪਤਾ ਹੈ ਕਿ ਹੋਇਆ ਕੀ ਅਸਲ 'ਚ, ਸਾਰੇ ਪੰਜਾਬ ਨੂੰ ਪਤਾ ਲੱਗ ਗਿਆ ਵੀ ਇਹ ਕਹਾਣੀ ਕੀ ਬਣੀ ਹੈ ਤੇ ਖਾ ਕੀ ਦਿੱਤੀ। ਮੈਂ ਕਹਿੰਦਾ ਉੱਥੇ ਜਿਹੜੇ ਵੀ ਲੜੇ ਸੀ, ਪਰ ਆ ਉਹ ਇਕੱਲੇ ਚਾਲੀ ਬੰਦੇ ਨਹੀਂ ਹੋਣਗੇ ਜਾਂ ਜਨਾਨੀਆਂ ਨਹੀਂ, ਉਹਨਾਂ ਦੇ ਮਗਰ ਬੱਚੇ ਆ। ਇਹ ਸੌ ਡੇਢ ਸੌ ਬੰਦੇ ਦੀ ਜ਼ਿੰਦਗੀ ਦਾ ਸਵਾਲ ਆ। ਇੱਕ ਇੱਕ ਜਿਹੜੀ ਬੰਦੇ ਦੀ ਜਿਹੜੀ ਜ਼ਿੰਦਗੀ ਆ ਸਾਡੇ ਲਈ ਅਹਿਮੀਅਤ ਰੱਖਦੀ ਆ। ਤੇ ਅੱਜ ਮੈਂ ਕੱਲ੍ਹ ਮੈਂ ਅਮਨ ਅਰੋੜਾ ਜੀ ਕੋਲ ਵੀ ਟਾਈਮ ਮੰਗਿਆ, ਸਾਡੇ ਜਿਹੜੇ ਪੰਜਾਬ ਪ੍ਰਧਾਨ ਨੇ ਉਹ ਵੀ ਗੱਲ ਰੱਖਣਗੇ ਤੇ ਸਾਡੇ ਸਰਪੰਚ ਸਾਹਿਬਾਨਾਂ ਨੂੰ ਕਹਿਣਾ ਚਾਹੁੰਦਾ ਕਿ ਥੋੜ੍ਹਾ ਹੌਸਲਾ ਰੱਖੋ, ਵਿਸ਼ਵਾਸ ਰੱਖੋ, ਸਮੇਂ ਦੇ ਨਾਲ ਸਾਰੀਆਂ ਚੀਜ਼ਾਂ ਦਾ ਜਿਹੜਾ ਉਹ ਹੱਲ ਹੈ ਉਹ ਹੁੰਦਾ ਹੈ।
ਐਫ I R.
ਇੱਕ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹੈ ਤਾਂ ਕਿ
ਪਹਿਲਾਂ ਤੇ ਜਿਹੜਾ ਪਰਿਵਾਰ ਚੋਂ ਸਬ ਇੰਸਪੈਕਟਰ ਤੁਰ ਗਿਆ, ਸ਼ਹੀਦ ਹੋਇਆ, ਉਹ ਬੜਾ ਸਾਡੇ ਮਨ ਨੂੰ ਠੇਸ ਪਹੁੰਚੀ ਆ ਵੀ ਧੱਕਾ ਹੋਇਆ, ਨਹੀਂ ਜਾਣਾ ਚਾਹੀਦਾ ਪਰਿਵਾਰ ਚੋਂ ਜੀ। ਜਿਹਦਾ ਵੇਖੋ ਪਰਿਵਾਰ ਚੋਂ ਜੀ ਚੱਲ ਜੇ ਨਾ, ਤੇ ਉਹ ਪਰਿਵਾਰ ਨੂੰ ਪਤਾ ਹੁੰਦਾ ਵੀ ਉਹਦੇ ਤੇ ਕੀ ਬੀਤਦੀ ਪਈ ਆ। ਬਾਕੀ ਜਿੰਨੇ ਬੰਦੇ ਪਰਚੇ 'ਚ ਪੈ ਗਏ ਆ ਨਾ, ਉਹ ਕਿਤੇ ਨਾ ਕਿਤੇ ਸ਼ੱਕ ਦੇ ਦਾਇਰੇ 'ਚ ਉਹ ਚੀਜ਼ ਆਉਂਦੀ ਆ। ਜਿਵੇਂ ਸਰਪੰਚ ਦਾ ਪਰਿਵਾਰ ਕਹਿੰਦਾ ਵੀ ਸਾਡੇ ਡੀ ਵੀ ਆਰ ਲਾਹ ਲਿਆ, ਸਾਡੇ ਕੈਮਰੇ ਤੋੜ ਦਿੱਤੇ ਗਏ ਆ। ਤੇ ਦੂਜੇ ਨੰਬਰ ਤੇ ਜੇ ਉਹ ਵਾਕਈ ਸਰਪੰਚ ਨੇ ਗੋਲੀ ਮਾਰੀ ਹੁੰਦੀ ਤੇ ਜਿਹੜੇ ਬੰਦੇ ਦਾ ਕਿਸੇ ਨਾਲ ਉੱਨੀ ਇੱਕੀ ਵੀ ਝਗੜਾ ਹੋਇਆ ਹੋਵੇ ਨਾ, ਉਹ ਵੀ ਰਾਤ ਡਰਦਾ ਘਰ ਨਹੀਂ ਸੌਂਦਾ ਵੀ ਮੇਰੀ ਅਰੈਸਟ ਨਾ ਪੈ ਜੇ। ਤੇ ਜੇ ਉਹ ਪੁਲਿਸ ਨੂੰ ਉਹਨਾਂ ਗੋਲੀ ਮਾਰੀ ਹੁੰਦੀ ਤੇ ਉਹ ਸਰਪੰਚ ਰਾਤ ਘਰ ਨਹੀਂ ਸੌਂਦਾ। ਗੱਲ ਹੈ ਸਾਢੇ ਨੌ ਦਸ ਵਜੇ ਦੀ ਜਿਹੜੀ ਘਟਨਾ ਹੋਈ ਹੈ, ਤੜਕੇ ਤਿੰਨ ਚਾਰ ਵਜੇ ਦੇ ਦੌਰ ਦੇ ਦੌਰਾਨ ਉਹਨੂੰ ਸਰਪੰਚ ਨੂੰ ਘਰੋਂ ਆ ਕੇ ਅਰੈਸਟ ਕੀਤਾ ਗਿਆ। ਜੇ ਕੋਈ ਇਹੋ ਜਿਹੀ ਗੱਲ ਹੋਈ ਹੁੰਦੀ, ਉਹਨੇ ਬੰਦੇ ਨੇ ਘਰ ਨਹੀਂ ਸੌਣਾ। ਆਪਾਂ ਵੇਖਦੇ ਕਈ ਕੇਸ ਚੱਲਦੇ ਆ ਬੰਦਿਆਂ ਤੇ ਪਿਛਲੇ ਦਸਾਂ ਦਸਾਂ ਸਾਲਾਂ ਤੋਂ ਭਗੌੜੇ ਤੁਰੇ ਆਉਂਦੇ ਆ, ਤੇ ਇਹ ਬੰਦਾ ਇਹ ਤਾਂ ਹੈਗਾ ਨਹੀਂ ਵੀ ਪੁਰਾਣਾ ਕੇਸ ਸੀ ਤੇ ਉਹ ਘਰੋਂ ਭਗੌੜਾ ਸੀ ਤੇ ਉਹ ਕਾਬੂ ਆ ਗਿਆ। ਰਾਤ ਘਟਨਾ ਹੋਈ ਹੈ ਤੇ ਤੜਕੇ ਉਹ ਘਰੋਂ ਫੜਿਆ ਗਿਆ। ਉਹ ਤੇ ਸੁਰਖਰੂ ਹੋ ਕੇ ਸੁੱਤਾ ਸੀ ਆਪਦੇ ਘਰ, ਸੁੱਤੇ ਪਏ ਨੂੰ ਆ ਕੇ ਫੜ ਲਿਆ ਗਿਆ। ਤੇ ਜਿਹੜਾ ਜਿਹੜਾ ਜ਼ਿਆਦੇ ਬੰਦਿਆਂ ਤੇ ਪਰਚਾ ਵੀ ਹੈ ਨਾ, ਵਿੱਚ ਬੀਬੀਆਂ ਵੀ ਕਈ ਫੜ ਲਈਆਂ ਗਈਆਂ, ਇਹ ਵੀ ਸ਼ੱਕ ਦੇ ਦਾਇਰੇ 'ਚ ਆਉਂਦਾ ਵੀ ਜੇ ਕੋਈ ਘਟਨਾ ਹੋਈ ਵੀ ਆ, ਗੋਲੀ ਤੇ ਇੱਕ ਬੰਦੇ ਨੇ ਮਾਰੀ ਹੋਊ, ਇਹ ਥੋੜ੍ਹਾ ਵੀ ਸਾਰੇ ਚਾਲੀ ਪੰਜਾਹ ਬੰਦੇ ਵਿੱਚ ਦੋਸ਼ੀ ਆ। ਤੇ ਇਹਦੀ ਵਾਕਈ ਜਾਂਚ ਹੋਣੀ ਚਾਹੀਦੀ ਹੈ, ਇਸ ਮੁਕੱਦਮੇ ਦੀ ਜਾਂਚ ਹੋਣੀ ਚਾਹੀਦੀ ਆ। ਜੇ ਤੇ ਕਿਸੇ ਨੇ ਉਹਨੂੰ ਵਾਕਈ ਸਬ ਇੰਸਪੈਕਟਰ ਨੂੰ ਜਿਹਨੇ ਗੋਲੀ ਮਾਰੀ ਆ, ਉਹ 'ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਜਿਹਦਾ ਨਹੀਂ ਕਸੂਰ ਉਹਨੂੰ ਐਫ ਆਈ ਆਰ ਚੋਂ ਕੱਢਣਾ ਚਾਹੀਦਾ।